ਮਨ ਰੇ ਪ੍ਰਭ, ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜਿਹ ਸਿਮਰਤ ਗਨਕਾ ਸੀ ਉਦਰੀ, ਤਾ ਕੋ ਜਸ ਉਰ ਧਾਰੋ। ਰਹਾਉ। ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜਿਹ ਸਿਮਰਤ ਗਨਕਾ ਸੀ ਉਦਰੀ, ਤਾ ਕੋ ਜਸ ਉਰ ਧਾਰੋ। ਰਹਾਉ। ਅਟਲ ਭਇਓ ਧੂ ਜਾ ਕੇ ਸਿਮਰਨ, ਅਰ ਨਿਭੈ ਪਦ ਪਾਇਆ। ਦੁਖ ਹਰਤਾ, ਦੁਖ ਹਰਤਾ ਇਹ ਬਿਧ ਕੋ, ਸੁਆਮੀ ਤੇ ਕਹੇ ਬਿਸਰਾਇਆ। ਜਬ ਹੀ ਸਰਨ ਗਹੀ ਕਿਰਪਾ ਨਿਧ, ਗਜ ਗਵਾਰ ਤੇ ਛੂਟਾ। ਮਹਿਮਾ ਨਾਮ ਕਹਾਂ ਲਹੋ ਬਰਨਾਓ, ਰਾਮ ਕਹਿਤ ਬੰਧਨ ਤੈ ਤੂਟਾ। ਅਜਾਮਲ ਪਾਪੀ ਜਗ ਜਾਨੋ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਹਿ ਮਨ, ਤੇ ਵੀ ਉਰ ਤਰ ਪਾਰ ਉਤਾਰਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤਹ ਵੀ ਉਤਰਹਿ ਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨ ਨਾਉ ਨਰੈਣ ਕਾ, ਗੁਰਮੁਖ ਨਾਉ ਨਰੈਣ ਕਾ। ਨਾਉ ਨਰੈਣ ਕਾ, ਗੁਰਮੁਖ ਨਾਉ ਨਰੈਣ ਕਾ।
ਗੁਰੂ ਦੁਆਰੇ ਜਾਏ ਕੇ, ਗੁਰਦੁਆਰੇ ਜਾਏ ਕੇ, ਗੁਰਦੁਆਰੇ ਜਾਏ ਕੇ, ਗੁਰਦੁਆਰੇ ਜਾਏ ਕੇ, ਗੁਰਮੁਖ ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ, ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ, ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ, ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। ਪਤਿਤ ਅਜਾਮਲ ਪਾਪ ਕਰ, ਪਤਿਤ ਅਜਾਮਲ ਪਾਪ ਕਰ, ਜਾਏ ਕਲਿਆਣ ਤਵੀ ਰਹਾ। ਗੁਰਮੁਖ ਨਾਉ ਕਹਾ, ਗੁਰਮੁਖ ਨਾਉ ਕਹਾ ਨਰਾਇਣ, ਗੁਰਮੁਖ ਨਾਉ ਕਹਾ, ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। ਗੁਰ ਤੇ ਵੇਮੁਖ ਹੋਇ ਕੇ, ਗੁਰ ਤੇ ਵੇਮੁਖ ਹੋਇ ਕੇ, ਪਾਪ ਕਮਾਵੇ, ਪਾਪ ਕਮਾਵੇ ਦੁਰਮਤ ਦਹਾ। ਗੁਰਮੁਖ ਨਾਉ ਨਰੈਣ ਕਹਾ, ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। ਬਿਰਥਾ ਜਨਮ ਗਵਾਇਅਨ, ਬਿਰਥਾ ਜਨਮ ਗਵਾਇਅਨ, ਭਵਜਲ ਅੰਦਰ ਫਿਰਦਾ ਵਹਾ। ਗੁਰਮੁਖ ਨਾਉ ਕਹਾ, ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ, ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। ਛੇ ਪੁੱਤਰ ਜਾਏ ਵੇਸਵਾ, ਛੇ ਪੁੱਤਰ ਸੀ ਵੇਸਵਾ ਦੇ, ਨਰੈਣ ਦੇ। ਛੇ ਪੁੱਤਰ ਜਾਏ ਵੇਸਵਾ, ਪਾਪਾਂ ਦੇ ਫਲ ਇੱਛੇ ਲਹਾ। ਗੁਰਮੁਖ ਨਾਉ ਨਰ ਕਹਾ, ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ, ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। ਪੁੱਤ ਉਅੰਗ ਸਤਵਾਂ ਨਾਉ, ਪੁੱਤ ਉਅੰਗ ਸਤਵਾਂ ਨਾਉ, ਪੁੱਤ ਉਅੰਗ ਸਤਵਾਂ ਨਾਉ, ਧਰਨ ਨੌ ਚਿਤ ਉਮਹਾ, ਗੁਰਮੁਖ ਨਾਉ ਨਰੈਣ ਕਹਾ। ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। ਗੁਰੂ ਦੁਆਰੇ ਜਾਏ ਇਕੇ, ਗੁਰਦੁਆਰੇ ਜਾਏ ਇਕੇ, ਗੁਰਮੁਖ ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। ਨਾਉ ਨਰੈਣ ਕਹਾ, ਨਾਉ ਨਰੈਣ ਕਹਾ। ਅੰਤ ਕਾਲ ਜਮਦੂਤ ਵੇਖ, ਅੰਤ ਕਾਲ ਜਮਦੂਤ ਵੇਖ, ਪੁੱਤਰ ਨਰੈਣ ਸ਼ਾਹ। ਸਤਵਾਂ ਪੁੱਤਰ ਫੇਰ ਹੋਇਆ, ਉਹਦਾ ਨਾਮ ਨਰੈਣ ਰੱਖਿਆ। ਪੁੱਤਰ ਨਰੈਣ ਬੋਲੇ ਸ਼ਾਹ, ਗੁਰਮੁਖ ਨਾਉ ਨਰੈਣ ਕਹਾ। ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। ਜਮਗਣ ਮਾਰੇ ਹਾਰ ਜਨਾ, ਜਮਗਣ ਮਾਰੇ ਹਾਰ ਜਨਾ, ਗਾਇਆ ਸੁਰਗ ਜਮ ਡੰਡ ਨ ਸਹਾ। ਗੁਰਮੁਖ ਨਾਉ ਨਰੈਣ ਕਹਾ। ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। ਨਾਇ ਲਏ ਦੁਖ ਡੇਰਾ ਢਹਾ, ਨਾਇ ਲਏ ਦੁਖ ਡੇਰਾ ਢਹਾ। ਗੁਰਮੁਖ ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। ਗੁਰਦੁਆਰੇ ਜਾਏ ਇਕੇ, ਗੁਰਦੁਆਰੇ ਜਾਏ ਇਕੇ, ਗੁਰਦੁਆਰੇ ਜਾਏ ਇਕੇ, ਗੁਰਦੁਆਰੇ ਜਾਏ ਇਕੇ। ਗੁਰਮੁਖ ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। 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 ਇਹ ਸ਼ਬਦ ਭਾਈ ਗੁਰਦਾਸ ਜੀਆਂ ਵਾਰਾਂ ਦੇ ਵਿੱਚ ਹੈ। ਭਾਈ ਗੁਰਦਾਸ ਜੀ ਇਸ ਪੌੜੀ ਵਿੱਚ ਇਉਂ ਬਿਆਨ ਕਰਦੇ ਨੇ, ਅਜਾਮਲ ਪਾਪੀ,ਜੱਗ ਜਾਣੇ।
ਗੁਰਬਾਣੀ ਅਤੇ ਗੁਰਮਤਿ ਸਾਹਿਤ ਵਿੱਚ ਅਜਾਮਲ ਦਾ ਨਾਮ ਬਹੁਤ ਆਉਂਦਾ ਹੈ। ਅਜਾਮਲ ਕਨੌਜ ਦੇ ਇੱਕ ਵਿਦਵਾਨ, ਕਨੌਜ ਸ਼ਹਿਰ ਹੈ ਤੇ ਇੱਕ ਵਿਦਵਾਨ ਪੰਡਤ ਦਾ ਪੁੱਤਰ ਸੀ। ਅਜਾਮਲ ਦਾ ਪਿਤਾ ਰਾਜ ਦਰਬਾਰ ਵਿੱਚ ਰਾਜੇ ਦੇ ਅਹਿਲਕਾਰਾਂ ਨੂੰ ਵੇਦਾਂ, ਸ਼ਾਸਤਰਾਂ ਦੇ ਪੁਰਾਣਾਂ ਦੀ ਕਥਾ ਸੁਣਾਇਆ ਕਰਦਾ ਸੀ। ਅਜਾਮਲ ਜਦੋਂ 9-10 ਸਾਲ ਦਾ ਹੋਇਆ ਤਾਂ ਇੱਕ ਵਿਦਵਾਨ ਗੁਰੂ ਕੋਲ ਪੜ੍ਹਨੇ ਪਾ ਦਿੱਤਾ। ਗੁਰੂ ਬਹੁਤ ਵਿਦਵਾਨ ਅਤੇ ਪ੍ਰਭੂ ਭਗਤੀ ਕਰਨ ਵਾਲਾ ਸੀ। 10 ਸਾਲਾਂ ਦੇ ਵਿੱਚ ਅਜਾਮਲ ਉੱਚ ਕੋਟੀ ਦਾ ਵਿਦਵਾਨ ਬਣ ਗਿਆ। ਜਦੋਂ ਉਹ 14 ਸਾਲਾਂ ਦਾ ਹੋਇਆ ਤਾਂ ਇੱਕ ਬਹੁਤ ਜਵਾਨ, ਸੁੰਦਰ ਅਤੇ ਹੋਣਹਾਰ ਗੱਭਰੂ ਨਿਕਲਿਆ। ਗੁਰੂ ਨੇ ਹੁਕਮ ਦਿੱਤਾ, "ਅਜਾਮਲ, ਸ਼ਹਿਰ ਬਿਲਕੁਲ ਨਹੀਂ ਜਾਣਾ। ਸ਼ਹਿਰ ਵਿੱਚੋਂ ਬਾਹਰ-ਬਾਹਰ ਹੀ ਘਰ ਨੂੰ ਜਾਣਾ ਹੈ ਅਤੇ ਆਸ਼ਰਮ ਨੂੰ ਵੀ ਸ਼ਹਿਰੋਂ ਬਾਹਰ-ਬਾਹਰ ਆ ਜਾਣਾ ਹੈ।" 20 ਸਾਲ ਦੀ ਉਮਰ ਤੱਕ ਗੁਰੂ ਦੀ ਆਗਿਆ ਦਾ ਪਾਲਣ ਅਜਾਮਲ ਕਰਦਾ ਰਹਾ। ਅੰਤ ਇੱਕ ਦਿਨ ਮਨ ਬਦਲ ਗਿਆ। ਪਤਾ ਨਹੀਂ ਗੁਰੂ ਜੀ ਮੈਨੂੰ ਰੋਜ਼ ਹੀ ਸ਼ਹਿਰ ਵਿੱਚ ਜਾਣ ਤੋਂ ਕਿਉਂ ਰੋਕਦੇ ਨੇ। ਸ਼ਹਿਰ ਇੱਕ ਦਿਨ ਜਾਵਾਂ ਤੇ ਸਹੀ, ਕੀ ਗੱਲ ਆ? ਅਤੇ ਸ਼ਹਿਰ ਵਿੱਚੋਂ ਦੀ ਲੰਘਣ ਦਾ ਦ੍ਰਿੜ ਨਿਸ਼ਚਾ ਕਰ ਲਿਆ। ਨਾਉ ਨਰੈਣ ਕਹਾ ਗੁਰਮੁਖ, ਨਾਉ ਨਰੈਣ ਕਹਾ, ਨਾਉ ਨਰੈਣ ਕਹਾ ਗੁਰਮੁਖ, ਨਾਉ ਨਰੈਣ ਕਹਾ। ਗੁਰਦੁਆਰੇ ਜਾਏ ਇਕੇ, ਗੁਰਦੁਆਰੇ ਜਾਏ ਇਕੇ, ਗੁਰਦੁਆਰੇ ਜਾਏ ਇਕੇ, ਗੁਰਦੁਆਰੇ ਜਾਏ ਇਕੇ।
ਗੁਰਮੁਖ ਨਾਉ, ਗੁਰਮੁਖ ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ, ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ, ਨਾਉ ਨਰੈਣ ਕਹਾ, ਗੁਰਮੁਖ ਨਾਉ ਨਰੈਣ ਕਹਾ। ਗੁਰੂ ਤਾਂ ਸਿਆਣਾ ਸੀ। ਉਹ ਸਮਝਦਾ ਸੀ ਚੜ੍ਹਦੀ ਜਵਾਨੀ ਨੂੰ ਉਮਰ ਕਿੰਨੀ ਸੰਭਾਲ ਕੇ ਰੱਖਣ ਵਾਲੀ ਵਸਤੂ ਹੈ। ਇਸ ਉਮਰ ਵਿੱਚ ਭੈੜੇ ਖਿਆਲ ਬਹੁਤ ਛੇਤੀ ਅਸਰ ਕਰਦੇ ਹਨ, ਪਰ ਉੱਤਮ ਖਿਆਲਾਂ ਨੂੰ ਬਾਰ-ਬਾਰ ਸੁਣਨ ਨਾਲ ਵੀ ਥੋੜ੍ਹਾ ਹੀ ਅਸਰ ਹੁੰਦਾ ਹੈ। ਅਜਾਮਲ ਮਾਇਆ ਦੇ ਇਸ ਪ੍ਰਭਾਵ ਪੈਣ ਵੱਲੋਂ ਅਣਜਾਣ ਸੀ। ਪਹਿਲੇ ਦਿਨ ਹੀ ਵੇਸਵਾ ਦੇ ਬਾਜ਼ਾਰ ਵਿੱਚੋਂ ਦੀ ਲੰਘ ਕੇ ਗਿਆ। ਇੱਕ ਵੇਸਵਾ ਦੀ ਸੋਹਣੀ ਸੂਰਤ ਨੇ ਅਜਾਮਲ ਨੂੰ ਮੋਹ ਲਿਆ। ਪਹਿਲੇ ਦਿਨ ਅਜਾਮਲ ਉਸ ਪਾਸ ਜਾਣੋਂ ਤਾਂ ਝੱਕ ਗਿਆ, ਪਰ ਵੇਸਵਾ ਦੀ ਸੁੰਦਰਤਾ ਨੇ ਅਜਾਮਲ ਦੇ ਅੰਦਰੋਂ ਧਾਰਮਿਕ ਗ੍ਰੰਥਾਂ ਦੀ ਉਚੇਰੀ ਵਿਦਿਆ ਅਤੇ ਗੁਰੂ ਦੀ ਸਿੱਖਿਆ ਹੰਝੂ ਹੂੰਝ ਕੇ ਬਾਹਰ ਸੁੱਟ ਦਿੱਤੀ ਅਤੇ ਸਾਰੀ ਰਾਤ ਉਸ ਵੇਸਵਾ ਦੀ ਸੂਰਤ ਉਹਦੇ ਸਾਹਮਣੇ ਵਿਖਾਈ ਦਿੰਦੀ ਰਹੀ। ਦਿਨ ਚੜ੍ਹਿਆ, ਹਰ ਰੋਜ਼ ਵਾਂਝੂ ਆਪਣੇ ਗੁਰੂ ਪਾਸ ਆਸ਼ਰਮ ਵਿੱਚ ਪੁੱਜ ਗਿਆ। ਗੁਰੂ ਨੇ ਪੁੱਛਿਆ ਕਿ ਕਿਹੜੇ ਰਸਤੇ ਆਇਆ ਅਤੇ ਗਿਆ ਸੀ, ਤਾਂ ਝੂਠ ਹੀ ਆਖ ਦਿੱਤਾ, "ਗੁਰਦੇਵ ਜੀ, ਮੈਂ ਸ਼ਹਿਰੋਂ ਬਾਹਰ-ਬਾਹਰ ਹੀ ਗਿਆ ਤੇ ਆਇਆ ਹਾਂ।" ਝੂਠ ਅਤੇ ਝੂਠ ਬੁੱਧੀ ਨੂੰ ਭ੍ਰਿਸ਼ਟ ਕਰ ਦਿੰਦੇ ਹਨ। ਸਹਿਜੇ ਸਹਿਜੇ ਉਹ ਵੇਸਵਾ ਦੇ ਚੁਬਾਰੇ ਜਾਣ ਲੱਗ ਪਿਆ ਅਤੇ ਵਿਸ਼ੇ ਵਿਕਾਰਾਂ ਦਾ ਸ਼ਿਕਾਰ ਹੋ ਗਿਆ। ਪੜ੍ਹਾਈ ਵੱਲੋਂ ਮਨ ਉਪਰਾਮ ਹੋ ਗਿਆ। ਗੁਰੂ ਨੇ ਵਿਦਿਆ ਪੜ੍ਹਾਉਣੀ ਬੰਦ ਕਰ ਦਿੱਤੀ। ਜਦੋਂ ਅਜਾਮਲ ਦੇ ਪਿਤਾ ਨੂੰ ਪਤਾ ਲੱਗਾ, ਉਸ ਨੇ ਤੁਰੰਤ ਇੱਕ ਸੁੰਦਰ ਮੁਟਿਆਰ ਨਾਲ ਵਿਆਹ ਕਰ ਦਿੱਤਾ। ਪਰ ਵੇਸਵਾ ਦੇ ਹਾਵਾਂ ਭਾਵਾਂ ਅਤੇ ਨਖਰਿਆਂ ਨੂੰ ਮਾਣਨ ਵਾਲੇ ਅਜਾਮਲ ਨੂੰ ਸਾਵਧਾਨ ਅਤੇ ਸੁਸ਼ੀਲ ਪਤਨੀ ਚੰਗੀ ਨਾ ਲੱਗੀ। ਭਾਵ ਕਿ ਉਸ ਵੇਸਵਾ ਕਲਾਵਤੀ ਦੀ ਭੈੜੀ ਸੰਗਤ ਕਰਦਾ ਰਹਾ। ਪਿਤਾ ਵੀ ਤੜਫਦਾ ਮਰ ਗਿਆ। ਪਿਤਾ ਦੀ ਥਾਵੇਂ ਵਿਆਜ ਮੌਜੂਦ ਅਜਾਮਲ ਹੀ ਰਾਜ ਦਰਬਾਰ ਵਿੱਚ ਕਥਾ ਕਰਨ ਲੱਗ ਪਿਆ। ਪਿਤਾ ਦੇ ਥਾਂ ਤੇ ਦਰਬਾਰ ਦੇ ਵਿੱਚ ਕਥਾ ਕਰਨ ਲੱਗ ਪਿਆ। ਰਾਜੇ ਨੂੰ ਪਤਾ ਲੱਗਾ ਤਦ ਉਸ ਨੇ ਵੀ ਅਜਾਮਲ ਨੂੰ ਕਲਵੰਤੀ ਦੀ ਭੈੜੀ ਸੰਗਤ ਤਿਆਗਣ ਲਈ ਸਮਝਾਇਆ, ਪਰ ਅਜਾਮਲ ਨਾ ਟਲਿਆ। ਰਾਜੇ ਨੇ ਉਸ ਡੰਡ ਦੇਣਾ ਚਾਹਾ, ਪਰ ਬ੍ਰਾਹਮਣ ਸਮਝ ਕੇ ਆਪਣੇ ਦੇਸ਼ ਵਿੱਚੋਂ ਬਾਹਰ ਕੱਢ ਦਿੱਤਾ ਅਤੇ ਉਸ ਦੀ ਪਤਨੀ ਨੂੰ ਵੀ ਸਭ ਸਮਾਨ ਸੌਂਪ ਦਿੱਤਾ। ਵਿਸੇ ਵਿਕਾਰਾਂ ਵਿਕ ਚੁੱਕਾ ਅਜਾਮਲ ਕਲਾਵੰਤੀ ਵੇਸਵਾ ਨੂੰ ਲੈ ਕੇ ਜੰਗਲ ਵਿੱਚ ਜਾ ਰਹਾ। ਖਾਣ ਪੀਣ ਨੂੰ ਜੰਗਲ ਵਿੱਚੋਂ ਕੀ ਮਿਲਦਾ ਸੀ? ਸ਼ਿਕਾਰ ਖੇਡ ਕੇ, ਚੋਰੀ ਠੱਗੀ ਕਰਕੇ, ਰਸਤੇ ਜਾਂਦਿਆਂ ਨੂੰ ਲੁੱਟ ਕੇ ਉਹ ਆਪਣਾ ਗੁਜ਼ਾਰਾ ਕਰਨ ਲੱਗਾ। ਇਹਨਾਂ ਭੈੜੇ ਸਾਧਨਾਂ ਨਾਲ ਉਸ ਪੇਟ ਪਾਲਣਾ ਕਰਦਾ ਰਹਾ। ਇਸ ਸਮੇਂ ਤੱਕ ਉਹ ਛੇ ਪੁੱਤਰ ਦਾ ਪਿਤਾ ਬਣ ਗਿਆ। ਸਰੀਰ ਕਮਜ਼ੋਰ ਹੋ ਗਿਆ, ਵਿਸੇ ਵਿਕਾਰਾਂ ਦੀ ਅੱਗ ਮੱਠੀ ਪੈ ਗਈ। ਦੋਨਾਂ ਨੂੰ ਆਪਣਾ ਪਹਿਲਾ ਜੀਵਨ ਚੇਤੇ ਆਉਣ ਲੱਗ ਪਿਆ। ਅਜਾਮਲ ਨੂੰ ਪਛਤਾਵਾ ਹੋਣ ਲੱਗਾ ਕਿ ਵੇਦ ਸ਼ਾਸਤਰਾਂ ਦੇ ਪਵਿੱਤਰ ਵਿਚਾਰਾਂ ਨੂੰ ਤਿਆਗ ਕੇ ਭੈੜਿਆਂ ਵਿਚਾਰਾਂ ਵਿੱਚ ਰਸਤਾ ਫੜ ਲਿਆ ਏ, ਜ਼ਰੂਰ ਹੀ ਘੋਰ ਨਰਕ ਵਿੱਚ ਪੈਣਾ ਪਵੇਗਾ ਅਤੇ ਸਖਤ ਸਜ਼ਾਵਾਂ ਮਿਲਣਗੀਆਂ। ਮਨ ਡਰਨ ਅਤੇ ਪਛਤਾਉਣ ਲੱਗ ਪਿਆ। ਨਾਉ ਨਰੈਣ ਕਹਾ ਪੁੱਤਰ, ਨਾਉ ਨਰੈਣ ਕਹਾ, ਨਾਉ ਨਰੈਣ ਕਹਾ ਪੁੱਤਰ, ਨਾਉ ਨਰੈਣ ਕਹਾ। ਗੁਰਦੁਆਰੇ ਜਾਏ ਇਕੇ, ਗੁਰਦੁਆਰੇ ਜਾਏ ਇਕੇ, ਗੁਰਦੁਆਰੇ ਜਾਏ ਇਕੇ, ਗੁਰਦੁਆਰੇ ਜਾਏ ਇਕੇ। ਨਾਉ ਨਰੈਣ ਕਹਾ ਗੁਰਮੁਖ, ਨਾਉ ਨਰੈਣ ਕਹਾ, ਨਾਉ ਨਰੈਣ ਕਹਾ ਗੁਰਮੁਖ, ਨਾਉ ਨਰੈਣ ਕਹਾ।
ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ। ਅਜਾਮਲ ਪਾਪੀ ਜਗ ਜਾਣੇ, ਅਜਾਮਲ ਪਾਪੀ ਜਗ ਜਾਣੇ, ਅਜਾਮਲ ਪਾਪੀ ਜਗ ਜਾਣੇ, ਅਜਾਮਲ ਪਾਪੀ ਜਗ ਜਾਣੇ। ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ। ਇਹਨਾਂ ਦਿਨਾਂ ਵਿੱਚ ਹੀ ਕੁਝ ਮਹਾਤਮਾ ਅਜਾਮਲ ਦੇ ਘਰ ਆ ਗਏ। ਅਜਾਮਲ ਸ਼ਿਕਾਰ ਖੇਡਣ ਗਿਆ ਸੀ, ਉਹ ਵੀ ਘਰ ਆ ਗਿਆ। ਉਸ ਨੇ ਹੱਥਾਂ ਵਿੱਚ ਮਾਰੇ ਹੋਏ ਪੰਛੀ ਸਨ। ਜਦੋਂ ਉਸ ਨੇ ਮਹਾਤਮਾ ਨੂੰ ਵੇਖਿਆ ਤਾਂ ਚਰਨਾਂ ਤੇ ਮੱਥਾ ਟੇਕਿਆ ਅਤੇ ਨਿਮਰਤਾ ਪੂਰਵਕ ਬੇਨਤੀ ਕੀਤੀ ਕਿ ਮੈਨੂੰ ਕੀਤੇ ਹੋਏ ਕੁਕਰਮਾਂ ਦੀ ਸਜ਼ਾ ਤੋਂ ਬਚਣ ਦਾ ਉਪਾਅ ਦੱਸੋ ਜੀ। ਮਹਾਤਮਾ ਨੇ ਅਜਾਮਲ ਅਤੇ ਵੇਸਵਾ ਤੇ ਮਿਹਰ ਦੀ ਨਿਗਾਹ ਕੀਤੀ। ਉਹਨਾਂ ਵੱਲੋਂ ਮਿਲਿਆ ਰੁੱਖਾ ਸੁੱਖਾ ਲੰਗਰ ਛਕਿਆ। ਅੰਤ ਵਿੱਚ ਆਖਿਆ ਕਿ ਹੋਣ ਵਾਲੇ ਪੁੱਤਰ ਦਾ ਨਾਮ ਨਰੈਣ ਰੱਖਿਓ। ਮਹਾਤਮਾ ਨੇ ਹੁਕਮ ਦੀ ਪਾਲਣਾ ਕੀਤੀ। ਮਹਾਤਮਾ ਦੇ ਹੁਕਮ ਦੀ ਪਾਲਣਾ ਕਰਦਿਆਂ ਪੁੱਤਰ ਦਾ ਨਾਮ, ਜਿਹੜਾ ਸੱਤਵਾਂ ਪੁੱਤਰ ਹੋਇਆ ਸੀ, ਉਹਦਾ ਨਾਮ ਨਰੈਣ ਰੱਖਿਆ ਗਿਆ। ਅਜਾਮਲ ਦਾ ਪਿਆਰ ਵੀ ਉਸ ਪੁੱਤਰ ਨਾਲ ਬਹੁਤ ਹੋ ਗਿਆ ਅਤੇ ਹਰ ਸਮੇਂ ਬਾਕੀਆਂ ਪੁੱਤਰਾਂ ਨਾਲ ਇੰਨਾ ਪਿਆਰ ਨਹੀਂ ਹੋਇਆ, ਉਹ ਨਰੈਣ ਪੁੱਤਰ ਦੇ ਨਾਲ ਕਾਫੀ ਪਿਆਰ ਹੋ ਗਿਆ ਅਤੇ ਨਰੈਣ ਨਰੈਣ ਪੁਕਾਰਦਾ ਰਹਿੰਦਾ ਸੀ। ਨਰੈਣ ਪੁੱਤਰ ਅਜੇ ਛੋਟੀ ਅਵਸਥਾ ਦਾ ਹੀ ਸੀ ਕਿ ਅਜਾਮਲ ਬਿਮਾਰ ਹੋ ਗਿਆ। ਬਿਮਾਰੀ ਵਧਦੀ ਗਈ। ਅਜਾਮਲ ਦਾ ਅੰਤ ਸਮਾਂ ਨੇੜੇ ਆ ਗਿਆ। ਉਸ ਨੂੰ ਡਰਾਉਣੇ ਜਮ ਵਿਖਾਈ ਦੇਣ ਲੱਗੇ। ਉਹਨਾਂ ਦੀਆਂ ਡਰਾਉਣੀਆਂ ਸ਼ਕਲਾਂ ਵੇਖ ਕੇ ਆਪਣੇ ਪੁੱਤਰ ਨਰੈਣ ਨੂੰ ਆਵਾਜ਼ਾਂ ਮਾਰਨ ਲੱਗਾ। ਜਿਉਂ-ਜਿਉਂ ਜਮ ਜਮਦੂਤ ਗੁਰਜਾਂ ਉੱਠ ਕੇ ਉਸ ਦੇ ਨੇੜੇ ਆਉਂਦੇ ਆਉਂਦੇ ਗਏ, ਤਿਉਂ-ਤਿਉਂ ਨਰਾਇਣ ਦਾ ਨਾਮ ਪੁਕਾਰਦਾ ਗਿਆ, ਕਿਉਂਕਿ ਨਰਾਇਣ ਨਾਂ ਅਕਾਲ ਪੁਰਖ ਦਾ ਵੀ ਹੈ ਨਾ। ਅੰਤ ਉਸ ਦੀ ਸੂਰਤ ਪੁੱਤਰ ਪ੍ਰੇਮ ਵਿੱਚੋਂ ਨਿਕਲ ਕੇ ਪ੍ਰਭੂ ਜੀ ਦੇ ਚਰਨਾਂ ਨਾਲ ਜੁੜ ਗਈ। ਪ੍ਰਭੂ ਜੀ ਨੇ ਆਪਣੇ ਦੇਵਗਣ, ਦੇਵਤਿਆਂ ਦੇ ਸੇਵਕ ਭੇਜ ਦਿੱਤੇ। ਦੇਵਗਣਾਂ ਨੇ ਜਮਦੂਤਾਂ ਨੂੰ ਝਾੜ ਝਪਟ ਕੀਤੀ ਕਿ ਤੁਸੀਂ ਹੁਣ ਇਸ ਨੂੰ ਨਰਕਾਂ ਵਿੱਚ ਨਹੀਂ ਲਿਜਾ ਸਕਦੇ, ਕਿਉਂਕਿ ਇਸ ਨੇ ਆਪਣਾ ਅੰਤਲਾ ਸਮਾਂ ਨੇੜੇ ਢੁਕਿਆ ਸਮਝ ਕੇ ਨਰਾਇਣ ਦਾ ਨਾਮ ਸਿਮਰਿਆ ਹੈ, ਜਿਸ ਕਾਰਨ ਪ੍ਰਭੂ ਜੀ ਨੇ ਕਿਰਪਾ ਕਰਕੇ ਇਸ ਦੇ ਸਾਰੇ ਪਾਪ ਨਸ਼ਟ ਕਰ ਦਿੱਤੇ ਹਨ। ਹੁਣ ਇਹ ਪਾਪੀ ਨਹੀਂ ਰਿਹਾ, ਇਸ ਨੂੰ ਛੱਡ ਦਿਓ। ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ। ਅਜਾਮਲ ਪਾਪੀ ਜਗ ਜਾਣੇ, ਅਜਾਮਲ ਪਾਪੀ ਜਗ ਜਾਣੇ, ਅਜਾਮਲ ਪਾਪੀ ਜਗ ਜਾਣੇ, ਅਜਾਮਲ ਪਾਪੀ ਜਗ ਜਾਣੇ। ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ। ਅਜਾਮਲ ਨੂੰ ਜਮਾਂ ਦੀ ਫਾਹੀ ਤੋਂ ਆਪ ਪ੍ਰਭੂ ਜੀ ਨੇ ਛਡਾਇਆ। ਅਜਾਮਲ ਪੂਰਾ ਹੋ ਗਿਆ। ਉਸ ਨੂੰ ਦੇਵਗਣਾਂ ਨੇ ਸੁੰਦਰ ਪਾਲਕੀ ਵਿੱਚ ਬਿਠਾ ਲਿਆ ਤੇ ਬੈਕੁੰਠ ਨੂੰ ਲੈ ਗਏ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹਿ ਨਿਸਤਾਰਾ। ਇਹ ਗੁਰਬਾਣੀ ਦੇ ਵਿੱਚ ਸ਼ਬਦ ਹੈ ਅੰਗ 632 ਤੇ, ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹਿ ਨਿਸਤਾਰਾ। ਪ੍ਰਭੂ ਕਿਰਪਾ ਨਾਲ ਨਿਮਖ ਵਿੱਚ ਭਵ ਸਾਗਰ ਤਰ ਗਿਆ। ਜਮਦੂਤਾਂ ਨੂੰ ਧਰਮਰਾਜ ਨੇ ਤਾੜਿਆ ਕਿ ਤੁਸੀਂ ਅੱਗੋਂ ਵਾਸਤੇ ਉਸ ਥਾਂ ਤੇ ਨਹੀਂ ਜਾਣਾ ਜਿੱਥੇ ਪ੍ਰਭੂ ਜੀ ਦੇ ਨਾਮ ਦਾ ਉਚਾਰਨ ਹੁੰਦਾ ਹੋਵੇ। ਜੇਕਰ ਜਾਓਗੇ ਤਾਂ ਮੈਂ ਤੁਹਾਨੂੰ ਬੁਰੀ ਫਾਂਸੀ ਦੀ ਸਜ਼ਾ ਦੇਵਾਂਗਾ, ਸਾਨੂੰ ਛੁੱਟਣਾ ਮੁਸ਼ਕਲ ਹੋ ਜਾਵੇਗਾ।
ਨਿਮਖ ਮਾਹੇ ਨਿਸਤਾਰਾ, ਨਿਮਖ ਮਾਹੇ ਨਿਸਤਾਰਾ, ਨਿਮਖ ਮਾਹੇ ਨਿਸਤਾਰਾ, ਨਿਮਖ ਮਾਹੇ ਨਿਸਤਾਰਾ। ਅਜਾਮਲ ਪਾਪੀ ਜਗ ਜਾਣੇ, ਅਜਾਮਲ ਪਾਪੀ ਜਗ ਜਾਣੇ, ਅਜਾਮਲ ਪਾਪੀ ਜਗ ਜਾਣੇ, ਅਜਾਮਲ ਪਾਪੀ ਜਗ ਜਾਣੇ। ਨਿਮਖ ਮਾਹੇ ਨਿਸਤਾਰਾ, ਨਿਮਖ ਮਾਹੇ ਨਿਸਤਾਰਾ, ਨਿਮਖ ਮਾਹੇ ਨਿਸਤਾਰਾ, ਨਿਮਖ ਮਾਹੇ ਨਿਸਤਾਰਾ। ਭਗਵਾਨ ਦੇ ਨਾਮ ਨਾਲ ਪ੍ਰਤਾਪ ਵੇਖ ਅਜਾਮਲ ਵੇਸਵਾ ਦਾ ਪਤੀ, ਮਹਾ ਨਿੰਦਕ ਅਤੇ ਖੋਟੇ ਕਰਮ ਕਰਨ ਵਾਲਾ, ਨਰਕਾਂ ਵਿੱਚ ਜਾਣ ਯੋਗ ਸੀ, ਪਰ ਜਦੋਂ ਉਸ ਨੇ ਪ੍ਰਭੂ ਜੀ ਦਾ ਸਿਮਰਨ ਸਿਮਰਿਆ ਤਾਂ ਸਾਰੇ ਬੰਧਨਾਂ ਤੋਂ ਛੁਟਕਾਰਾ ਹੋ ਗਿਆ। ਸੋ ਮੁਕਤੀ ਦੇ ਦਾਤੇ ਪ੍ਰਭੂ ਜੀ ਆਪ ਹਨ। ਇਸ ਕਰਕੇ ਅੱਠੋਂ ਪਹਿਰ ਵਾਹਿਗੁਰੂ ਦਾ ਸਿਮਰਨ ਕਰੋ ਤੇ ਕਰਾਓ, ਤੇ ਤੁਹਾਡਾ ਆਪਣਾ ਵੀ ਪਾਰ ਉਤਾਰਾ ਹੋ ਜਾਵੇਗਾ, ਸੁਣਨ ਵਾਲਿਆਂ ਦਾ ਵੀ ਹੋ ਜਾਵੇਗਾ ਤੇ ਸੁਣਾਉਣ ਵਾਲਿਆਂ ਦਾ ਵੀ ਹੋ ਜਾਵੇਗਾ। ਭਗਤ ਕਬੀਰ ਸਾਹਿਬ ਜੀ ਦਾ ਫਰਮਾਨ ਹੈ, ਕਬੀਰ ਸੁਪਨੇ ਹੂੰ ਬੜਾਏ ਕੇ ਜਿਹ ਮੁਖ ਨਿਸਕੇ ਰਾਮ, ਤਾ ਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ। ਇਹ ਕਬੀਰ ਸਾਹਿਬ ਕਹਿ ਰਹੇ ਨੇ। ਹੁਣ ਆਪਾਂ ਵੀ ਸਾਰੇ ਨਰਾਇਣ ਦਾ ਨਾਮ ਜਪੀਏ, ਹਰੀ ਦਾ ਨਾਮ ਜਪੀਏ, ਅਕਾਲ ਪੁਰਖ ਦਾ ਨਾਮ ਜਪੀਏ। ਉਹਦੇ ਤੇ ਨਾਂ ਹੀ ਬੜੇ, ਆਪਣੀ ਤੇ ਜੀਭਾ ਹੀ ਨਹੀਂ ਕਹਿਣ ਵਾਲੀ। ਇਸ ਕਰਕੇ ਆਪਾਂ ਉਹਨਾਂ ਦੇ ਨਾਮ ਜਪੀਏ ਤੇ ਛੁਟਕਾਰਾ ਆਵੇ। ਮਹਾਰਾਜ, ਸਾਨੂੰ ਵੀ ਮੋਹ ਮਾਇਆ ਚੋਂ ਕੱਢ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।